ਹੁੰਦੀ ਹੈ ਤੇ ਜੋ ਮੈਂ ਪਰਚੇਜ ਕਰ ਦੇਣਾ ਮੈਡਮ ਨੇ ਇੱਥੇ ਸੇਲ ਕਰਨਾ ਹੀ ਹੁੰਦਾ ਹੈ, ਠੀਕ ਹੈ ਜੀ। ਜਾਂਦੇ ਟੱਪਦੇ ਚਾਹੇ ਤੁਸੀਂ ਇੱਥੇ ਦੁਕਾਨ ਹੈ।
ਨਾ ਹੁਣ ਦਿਖਾ ਹੈ।
ਆ ਜੂਗਾ ਨਾ।
ਆ ਵੀ ਠੀਕ ਹੈ ਜੀ।
ਆ ਠੀਕ ਹੈ।
ਓਕੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵਿਆਹ ਦਾ, ਤੁਹਾਨੂੰ ਪਤਾ ਵੀ ਦਿਨ ਰਹਿ ਗਏ ਥੋੜ੍ਹੇ ਤੇ ਸ਼ਾਪਿੰਗ ਦੇ ਕੰਮ ਚੱਲੀ ਜਾਂਦੇ ਆ ਜੀ। ਤਕਰੀਬਨ 4-5 ਦਿਨ ਤੋਂ ਰੋਜ਼ ਰੋਪੜ ਦੇ ਗੇੜੇ ਤੁਹਾਡੇ ਕੋਲ ਮੈਂ ਘੱਟ ਵੀਡੀਓ ਦੇ ਵਿੱਚ ਦਿਖਾਉਂਦਾ, ਲੱਗੀ ਜਾਂਦੇ ਆ ਵੀ ਜਸ਼ਨ ਦੇ ਉਹਦੀ ਮੰਮੀ ਦੇ ਵਿੱਚੇ ਭੈਣ, ਤੁਹਾਨੂੰ ਪਤਾ ਵੀ ਸੂਟ ਲਿਆਉਣੇ ਆ, ਕਦੇ ਕੁਛ ਲਿਆਉਣਾ ਕਦੇ ਕੁਛ, ਪਰਮ ਦੇ ਕੱਪੜੇ। ਤੇ ਅੱਜ ਦੁਬਾਰਾ ਤੋਂ ਫੇਰ ਮੁੜ ਕੇ ਜਾ ਰਹੇ ਆ ਜੀ। ਹੁਣ ਰੋਪੜ ਸ਼ਹਿਰ ਵੀ ਛੱਡ ਦੇਣਾ, ਹੁਣ ਗਾਹਾਂ ਜਾ ਰਹੇ ਆ ਮੀਆਂਪੁਰ, ਜਿੱਥੇ ਪਰਮ ਦੀ ਮਾਸੀ ਹੈ ਵੀ ਰਹਿੰਦੀ, ਉਹਨਾਂ ਦੇ ਸ਼ਹਿਰ। ਉੱਥੇ ਦੇ ਮਾੜਾ ਮੋਟਾ ਇਹਨਾਂ ਨੇ ਖਰੀਦੋ ਫਰੋਖਤ ਕਰੀ ਵੀ ਹੈ ਜੀ, ਉਹਦੇ ਵਿੱਚ ਕੋਈ ਕਮੀ ਕੁਮੀ ਹੈ ਉਹ ਮੈਨੂੰ ਨਹੀਂ ਪਤਾ ਵੀ ਕਿਆ ਹੈ, ਨਾ ਮੈਂ ਪੁੱਛਿਆ। ਮੈਨੂੰ ਤਾਂ ਔਡਰ ਲੱਗਿਆ ਵੀ ਆਪਾਂ ਨੇ ਜਾਣਾ ਹੈ, ਵੀ ਉੱਥੇ ਤੇ ਸਮਾਨ ਚੇਂਜ ਕਰਾ ਕੇ ਲਿਆਉਣਾ, ਕੁਛ ਨਵਾਂ ਲਿਆਉਣਾ। ਅਤੇ ਜਸ਼ਨ ਦੀ ਕਾਫੀ ਦਿਨ ਦਾ ਰਹਿੰਦਾ ਤਾ ਸਮਾਨ ਲਿਆਉਣ ਤੋਂ, ਉਹਨੂੰ ਅੱਜ ਛੁੱਟੀ ਕਰਾਈ ਹੈ ਜੀ। ਪਰਮ ਗਿਆ ਵਾ ਸਕੂਲ, ਤੁਹਾਨੂੰ ਪਤਾ ਵੀ ਪਰਮ ਦੇ ਤਾਂ ਇਕੱਲੇ ਦੇ ਜਾ ਕੇ ਕੱਪੜੇ ਲਿਆਉਣੇ, ਜੋ ਸ਼ਰਾਰਤ ਕਰੀ ਜਾਂਦਾ, ਸੋ ਇਸ ਕਰਕੇ ਉਹਦੇ ਪਿੱਛੇ ਤੀ ਕਿਤੇ ਨਾ ਕਿਤੇ ਦਾ ਟੂਰ ਨਿਕਲਦਾ। ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਤੁਹਾਨੂੰ ਮਿਲਾ ਵੀ ਦਿੰਦਾ ਜਸ਼ਨ ਅਤੇ ਉਹਦੀ ਮੰਮੀ ਨਾਲ। ਅਤੇ ਵਿੱਚੇ ਵਿੱਚ ਵਿਆਹ ਚੱਲ ਰਿਹਾ ਜੀ ਪਿੰਡ, ਭੈਣ ਅਤੇ ਭਾਣਜੀ ਗਏ ਵੇ ਉੱਧਰ, ਅਮਨ ਅਤੇ ਪਾਪਾ ਜੀ ਵੀ ਗਏ ਵੇ ਆ ਅਤੇ ਅਸੀਂ ਇੱਧਰ ਦਾ ਟੂਰ ਕੱਢਣਾ, ਉਹਨਾਂ ਨੇ ਹੁਣ ਆ ਜਾਣਾ ਪਿੱਛੇ ਤੇ। ਚਲੋ ਬਾਕੀ ਇਹਨਾਂ ਨਾਲ ਮਿਲਾਉਂਦਾ ਤੁਹਾਨੂੰ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਈ ਬਾਹਰ ਮੌਸਮ ਸਾਫ਼ ਐਨ, ਗੱਡੀ ਆਪਣੀ ਖੜ੍ਹੀ ਤਿਆਰ ਜਾਣ ਨੂੰ, ਅਤੇ ਬਾਕੀ ਅੰਦਰ ਬੈਠੀਆਂ ਏ ਮਾਂ ਅਤੇ ਧੀ ਆਪਣਾ ਆਰਾਮ ਨਾਲ। ਬਾਈ ਉਹ ਦੇਖੋ ਚੱਲ ਰਹੀਆਂ ਗੱਲਾਂ। ਇੱਧਰ ਜਸ਼ਨ ਨੂੰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲਓ ਵੀ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਮੈਚਿੰਗ ਮੈਚਿੰਗ ਹੋਈ ਪਈ ਅੱਜ ਤਾਂ।
ਹਾਂਜੀ।
ਹੈਂ?
ਹਾਂਜੀ।
ਇੱਕੋ ਤਰ੍ਹਾਂ ਦੀਆਂ ਚੁੰਨੀਆਂ ਕੱਢ ਲਈਆਂ ਜਸ਼ਨ।
ਹੋਰ।
ਹੈਂ?
ਹੋਰ।
ਬਈ ਜਸ਼ਨ ਕੀ ਲੈ ਕੇ ਆਉਣਾ ਅੱਜ, ਐਂ ਦੱਸ ਦੇ ਹੁਣ ਮੈਨੂੰ ਇੱਕ ਗੱਲ।
ਮੇਕਅਪ ਦਾ ਸਮਾਨ ਲੈ ਕੇ ਆਉਣਾ, ਚੂੜੀਆਂ ਲੈ ਕੇ ਆਉਣੀ, ਕਾਂਟੇ ਲੈ ਕੇ ਆਉਣੇ ਤੇ ਜੁੱਤੀ। ਜੁੱਤੀ
ਜੁੱਤੀ ਆ ਪਾਈ ਆਹ ਆ ਕੇ ਆਏ ਆ ਪੰਜਾਬੀ ਜੁੱਤੀ ਅੱਛਾ।
ਹੀਲ ਲੈ ਕੇ ਆਉਣੀ ਆ।
ਡਰੈਸ ਨਾਲ ਦੀ ਲੈਣੀ ਹੈ ਜੀ।
ਅੱਛਾ, ਡਰੈਸ ਨਾਲ ਦੀ ਜੁੱਤੀ ਲੈ ਕੇ ਆਉਣੀ ਹੈ।
ਹਾਂਜੀ।
ਤੈਂ?
ਮੈਂ ਵੀ ਲੈ ਕੇ ਆਉਣੀ ਹੈ ਜੀ।
ਆ ਚੱਕਿਆ ਆਹ।
ਅੱਜ ਜਸ਼ਨ ਦੀ ਡਰੈਸ ਚੱਕੀ ਹੈ ਜੀ, ਇਹਦੇ ਨਾਲ ਮੈਚਿੰਗ ਕਰਕੇ ਫਿਰ ਚੂੜੀਆਂ ਚਾੜੀਆਂ ਦੇਣੀਆਂ।
ਅੱਛਾ, ਕੱਢੀ ਮਾੜਾ ਜਿਹਾ। ਅੱਛਾ, ਆਹ ਉੱਦਣ ਵਾਲੀ, ਉੱਦਣ ਵਾਲੀ, ਉੱਦਣ ਵਾਲੀ।
ਸ਼ਰਾਰਾ।
ਸ਼ਰਾਰਾ ਸੂਟ।
ਐ ਤੇਰੇ ਬਾਈ ਜਸ਼ਨ ਦਾ ਸ਼ਰਾਰਾ ਦੇਖੋ ਕਿੱਕਣਾ ਮਾਰਦਾ ਲਸਕਾਂ ਹੈਂ।
ਹੋਰ।
ਹਾਂਜੀ।
ਮੈਂ ਕਹਿੰਦਾ ਜਸ਼ਨ ਰਹਿਣ ਦੇ ਖਰਚੇ ਨੂੰ।
ਨਹੀਂ।
ਹੈਂ?
ਨਹੀਂ।
ਪਰਮ ਨੂੰ ਵੀ ਤਾਂ ਦੇਖ ਲਾ, ਸਕੂਲ ਭੇਜੇ ਦਿੱਤਾ, ਉਹਦਾ ਵੀ ਸਾਰ ਦੇਣਾ।
ਨਹੀਂ।
ਹਾਂ, ਲਿਆ ਮੈਨੂੰ ਗੱਡੀ ਦੀ ਚਾਬੀ ਫੜਾ। ਚਲੋ ਕੋਈ ਨਹੀਂ, ਜਸ਼ਨ ਨੂੰ ਸਮਾਨ।
ਪਾਪਾ ਜੀ, ਮੇਰੇ ਗਜਰੇ ਵੀ ਲਵਾ ਕੇ ਲੈ ਕੇ ਆਉਣੇ ਸੀ।
ਕਿਹੜੇ?
ਮੰਮਾ ਲੈ ਕੇ ਆਏ ਸੀ, ਆਜੋ ਦਿਖਾਵਾਂ।
ਕਿਆ ਹੋ ਗਿਆ? ਹੈਂ?
ਲੈ ਕੇ ਆਉਣੇ ਸੀ ਮੈਂ, ਛੋਟੇ ਆ ਗਏ।
ਹੈਂ? ਪਾ ਕੇ ਨਹੀਂ ਤਾਂ। ਅੱਛਾ, ਮੰਮਾ ਲੈ ਕੇ ਆਈ ਤੀ।
ਹਾਂਜੀ।
ਇਹ ਇੱਧਰ ਕਾਹਤੇ ਰੱਖੇ ਤੇ ਪੁੱਤ? ਉੱਧਰ ਰੱਖ ਲੈਣਾ ਤੇ।
ਇਹ ਪਰਮਵੀਰ ਦੇ ਜੇ ਹੱਥ ਲੱਗ ਜਾਂਦੇ, ਇਹ ਟੁੱਟੇ ਹੋਏ ਮਿਲਨੇ ਤੇ ਫਿਰ।
ਲੈ ਲਓ ਬਾਈ, ਤਾਂ ਕਰਕੇ ਇੱਧਰ ਰੱਖੇ ਵੇ ਤੇ। ਹੈਂ, ਦਿਖਾਈ ਤਾਂ
ਹਾਂਜੀ।
ਪਰਮਵੀਰ ਨੇ ਨੀ ਛੱਡਦਾ
ਕੱਢੀ। ਇਹ ਛੋਟੇ। ਅੱਛਾ, ਤੇਰੀ ਮੰਮੀ ਲੈ ਕੇ ਆਈ ਤੀ।
ਹਾਂਜੀ। ਅੱਧਾ ਲੋਕ ਬੈਠ ਜਾਂਦਾ।
ਲੋ ਬਾਈ, ਵਾਓ।
ਇਹ ਤਾਂ ਕਲੋਲ ਹੋ ਗਈ ਸੀ ਜੀ, ਮੇਰੇ ਨਾਲ ਹੀ ਹੋ ਗਈ।
ਹੈਂ?
ਮੈਂ ਗਈ ਸੀ ਜੇ ਪੇਕੇ ਪਿੰਡ ਰਹਿਣ, ਉੱਥੇ ਮੈਂ ਚਲੇ ਗਈ ਸੀ ਭੈਣ ਨੂੰ ਮਿਲਣ ਵੀ ਮੀਆਂਪੁਰ ਤੇ। ਉੱਥੇ ਤਾਂ ਲੈ ਲੈ ਤੇ ਲੈ ਲਏ ਸੀ। ਫਿਰ ਜਦੋਂ ਘਰ ਆ ਕੇ ਮੈਂ ਪਾ ਕੇ ਦੇਖੇ, ਮੇਰੇ ਤਾਂ ਆਏ ਨਹੀਂ। ਫਿਰ ਭੁਲੇਖੇ ਜੇ ਦੁਕਾਨਦਾਰ ਨੂੰ ਛੋਟੇ ਦੇ ਦੇ। ਫਿਰ ਮੈਨੂੰ ਐਂ ਲੱਗਿਆ ਵੀ ਚੱਲ ਜਸ਼ਨ ਪਾ ਲੂਗੀ। ਹੁਣ ਜਸ਼ਨ ਦੇ ਪਾ ਕੇ ਦੇਖ ਤੇ ਜਸ਼ਨ ਦੇ ਵੀ ਨਹੀਂ ਆ ਰਹੇ, ਜ਼ਿਆਦਾ ਛੋਟਾ ਨਾ ਪਾ। ਫਿਰ ਮੇਰੇ ਵੀ ਇੱਕ ਜੁੱਤੀ, ਮੈਂ ਪੰਜਾਬੀ ਜੁੱਤੀ ਲਈ ਤੀ ਜਿੱਥੋਂ ਤੋਂ ਦੁਕਾਨ 'ਚ ਉੱਥੇ ਮੀਆਂਪੁਰ ਤੋਂ, ਤੇ ਉਹ ਵੀ ਇੱਕ ਨੰਬਰ ਛੋਟਾ ਹੈ ਜੀ, ਇੱਕ ਬੜਾ ਹੈ।
ਭੁਲੇਖੇ ਨਾਲ ਹੈ। ਉੱਥੇ ਨਹੀਂ ਦੇਖਿਆ ਜਾ ਪਾਇਆ।
ਉੱਥੇ ਤਾਂ ਉਹਨੇ ਨਹੀਂ ਟਰਾਈ ਕਰਕੇ ਦੇਖੇ ਜੀ ਪਾ ਕੇ। ਨਾ ਕਰੇ ਤਾਂ ਹੈ ਤੇ ਮਤਲਬ ਕਿ ਜਿਹੜਾ ਜ਼ਿਆਦਾ ਪਾ ਕੇ ਦੇਖ ਲੈਂਦੇ ਕਈ ਵਾਰ ਵੀ ਇੱਕ ਵੀ ਹਰੇਕ ਇੱਕ ਪੈਰ ਪਾ ਕੇ ਟਰਾਈ ਕਰਦਾ ਪਹਿਲਾਂ ਜੁੱਤੀ ਨੂੰ, ਵੀ ਉੱਦਾਂ ਹੋ ਗਿਆ ਹੋਣਾ ਕਿਤੇ। ਜਦ ਘਰ ਆ ਕੇ ਹੁਣ ਮੈਂ ਦੇਖਣ ਲੱਗੀ ਵੀ ਵਿਆਹ ਨੂੰ ਪਾ ਲੂੰਗੇ, ਤੇ ਇੱਕ ਨੰਬਰ ਬੜਾ, ਇੱਕ ਛੋਟਾ ਹੈ ਜੀ।
ਉਹ ਤੇਰੇ ਕਿਤੇ ਰਹਿੰਦ ਖੂੰਹਦ ਐਂ ਤਾਂ ਨਹੀਂ ਸੋਚ ਕੇ ਆਉਂਦੀ ਵੀ ਜਸ਼ਨ ਸਾਂਭ ਲੂਗੀ?
ਇਹ ਦੁਕਾਨਦਾਰਾਂ ਤੇ ਹੋ ਜਾਂਦਾ ਭੁਲੇਖੇ ਜਿਹੇ ਨਾਲ ਜ਼ਿਆਦਾ ਨਹੀਂ ਜੀ।
ਹੈਂ?
ਨਹੀਂ।
ਦੇਖ ਲੈ।
ਨਹੀਂ ਜੀ, ਨਹੀਂ।
ਹਾਂ, ਫਿਰ ਤਾਂ ਤੂੰ
ਭੁਲੇਖਾ ਹੋ ਜਾਂਦਾ ਦੁਕਾਨਦਾਰਾਂ ਤੇ ਕਈ ਵਾਰ, ਰਸ਼ ਜ਼ਿਆਦਾ ਹੁੰਦਾ ਨਾ, ਫਿਰ ਕਾਹਲੀ ਕਾਹਲੀ ਚ ਦੁਕਾਨਦਾਰ।
ਨਾ ਨਾ ਤੁਹਾਨੂੰ ਵੀ ਮੈਨੂੰ ਲੱਗਦੀ ਹੁੰਦਾ ਵੀ ਫਟਾ ਦੀ ਫਟ ਪਾ ਲਈਏ ਝੋਲੇ 'ਚ ਸਮਾਨ।
ਹਾਂਜੀ, ਫਿਰ ਖੁਸ਼ੀ ਤਾਂ ਹੁੰਦੀ ਹੋ ਜੇ ਕੋਈ ਚੀਜ਼ ਲੈਂਦੇ ਆ ਜੀ, ਵੀ ਲੈ ਚੱਲੀਏ ਘਰ ਨੂੰ।
ਹੈਂ? ਹਾਂ, ਫਿਰ ਜਸ਼ਨ ਤਿਆਰ ਹੈ?
ਹਾਂਜੀ।
ਬਾਈ, ਜਸ਼ਨ ਦੇ ਨਾਨਕਿਆਂ ਵੀ ਅੱਜ ਗੇੜਾ ਮਾਰ ਕੇ ਜਾਣਾ ਆਪਾਂ ਨੇ ਇੱਕ, ਉਹ ਵੀ ਉਡੀਕ ਰਹੇ ਆ ਪਿੱਛੇ। ਠੀਕ ਆ, ਚੱਲੀਏ ਫਿਰ। ਜੁੱਤੀ ਤਾਂ ਤੇਰੀ ਕਿੱਥੇ ਆ?
ਜੁੱਤੀ ਹੇਠਾਂ ਹੀ ਚੱਕਣੀ ਹੈ ਜੀ।
ਚੱਲਣ ਦੇ ਕੋਈ ਨਹੀਂ, ਇੱਕ ਛੋਟਾ ਬੜਾ ਪੈਰ ਉੱਥੇ ਕਹ ਮੜੀ ਜੀ ਵਿੱਚ ਰੂੰ ਲਾ ਲਈ ਮੂਹਰੇ।
ਇੱਕ ਤਾਂ ਮੇਰੇ ਪੈਰ ਜਿੱਡਾ, ਇੱਕ ਮੰਮਾ ਦਾ ਪੈਰ ਜਿੱਡਾ ਏ। ਮੰਮੀ ਦਾ ਮੇਰੇ ਪੈਰ ਜਿੱਡਾ ਆ ਜਾਊਗਾ।
ਹਾਂ,
ਥੋੜਾ ਜਿਹਾ ਜ਼ਿਆਦਾ ਗਏ ਭਾਈ, ਨਹੀਂ ਤਾਂ ਚਲਾ ਲੈਣਾ ਤਾਂ ਕੰਮ ਰੂਮ ਪਾ ਕੇ।
ਅੱਛਾ,
ਔਰ ਇੱਕ 9 ਨੰਬਰ, ਇੱਕ 11 ਨੰਬਰ।
ਹਾਂਜੀ।
2 ਨੰਬਰ ਦਾ ਫਰਕ ਹੈ। ਚੱਲ ਫਿਰ ਦਿਖਾ ਤੇਰਾ 2 ਨੰਬਰ ਦਾ ਫਰਕ ਤਾਂ ਤੇ ਜ਼ਿਆਦਾ ਏ। ਜੇ ਚਾਬੀ, ਅੱਛਾ ਚਾਬੀ ਮੇਰੇ ਕੋਲੇ ਆ। ਚਲੋ, ਧੁੱਪ ਬਹੁਤ ਆ ਹਰਜੀਤ ਬਾਹਰ।
ਆਹਾ ਬਾਈ, ਸੁਬਾਹ ਰਾਤ ਨੂੰ ਹੁੰਦੀ ਠੰਡ, ਦਿਨ ਦਿਨ ਧੁੱਪ। ਕਿੱਧਰ ਆ? ਆ ਦੇਖੋ ਬਾਈ, ਇਹ ਕੱਪੜਾ ਲਾਇਆ ਵਾ ਬਹੁਤ। ਆ ਦੇਖੋ, ਇਹਨੂੰ ਵੀ ਹੇਠਾਂ ਘੱਟ ਪੈਣ ਵਾਲਾ ਕੰਮ ਹੈ। ਆਣ ਜੀ ਐਂ ਛੱਡੀ ਜਾਂਦੀ। ਆਹ ਦੇਖੋ, ਨਹੀਂ ਬਹੁਤ ਖੜਕਾ ਕਰਦਾ ਉਹਦਾ, ਸਾਰੀ ਦਿਹਾੜੀ ਦਾ ਐਂ ਛੱਡੀ ਜਾਂਦੀ ਦਰਵਾਜ਼ਾ ਇਹ ਐਂ। ਹਾਂ।
ਆ ਲਈ ਸੀ।
ਅੱਛਾ।
ਆ 9 ਨੰਬਰ ਹੀ 11 ਜੀ।
ਉਹ ਲੋ ਬਾਈ, ਇਹ ਫੜੀ 9 ਟੂ 11, ਗੱਲ ਪੱਕੀ ਹੈ ਬਾਈ। ਇਹ ਤਾਂ ਤੇਰੇ ਗੱਲ ਲੱਖ ਰੁਪਏ ਦੀ ਹੈ।
ਉਰੇ ਵੀ ਲਿਖਿਆ ਵਾ।
ਹੈਂ?
ਉਰੇ ਵੀ ਲਿਖਿਆ ਵਾ 11।
ਚੱਲ ਫਿਰ ਹਟੀ ਮਾੜਾ ਜਿਹਾ। ਜਸ਼ਨ, ਉਹ ਤੇਰਾ ਹਰਜੀਤ ਪੈਸਿਆਂ ਵਾਲਾ ਮੇਰਾ ਪਰਸ ਠੀਕ ਆ ਕਿ ਹੈਗੇ ਤੇਰੇ ਕੋਲ?
ਹੈਗੇ ਵੀ ਆ ਜੀ।
ਹੈਂ?
ਹੈਗੇ ਵੀ ਆ ਜੀ। ਜੇ ਚੱਕ ਸਕਦੇ ਚੱਕ ਲਵੋ, ਫਿਰ ਆਏ ਨਾ ਘਟਦਿਆਂ ਦਾ ਕੋਈ ਇਲਾਜ ਨਹੀਂ, ਵਾਧਿਆਂ ਦਾ ਹੈਗਾ ਇਲਾਜ।
ਅੱਛਾ, ਚੱਕ ਫਿਰ ਮੇਰਾ ਪਰਸ ਤੂੰ ਚੱਕ। ਠੀਕ ਆ ਜਸ਼ਨ, ਆਹ ਜੁੱਤੀ ਵੀ ਪੁੱਤ ਇਹ ਅਲੱਗ ਲਿਫਾਫੇ 'ਚ ਪਾ, ਸੂਟ 'ਚ ਕਾਹਨੂੰ ਪਾਉਣੀ ਆ, ਮੰਮਾ ਦਿੰਦੀ ਆ।
ਅੱਛਾ ਅੱਛਾ।
ਠੀਕ ਨੇ। ਲੋ ਬਾਈ, ਹੋ ਗਈ ਤਿਆਰੀ ਫਿਰ ਤਿਆਰੀ। ਜਸ਼ਨ ਨੇ ਤਾਂ ਅੱਜ ਜਾਣਾ ਹੀ ਜਾਣਾ ਤਾਂ। ਆ ਜਾ ਫਿਰ ਹੁਣ। ਹੈਂ, ਚੱਕ ਲਿਆ ਦੇ।
ਆ ਲਓ ਜੀ।
ਹੈਂ?
ਆ ਲਓ ਜੀ।
ਹਾਂ, ਖੁਸ਼ ਆ ਬੜੀ।
ਹਾਂਜੀ, ਮੈਂ ਸੋਚਦੀ ਸੀ ਆਪਣੇ ਚੱਕ ਲਵਾਂ ਘੱਟ ਵੱਧ ਨੂੰ।
ਨਾ ਆ ਦੇਖ, ਬਾਬੇ ਨੇ ਬਰਕਤ ਰੱਖੀ ਵੀ ਹੈ।
ਹਾਂਜੀ, ਬਰਕਤ ਬਥੇਰੀ।
ਸਾਰੇ ਜੀਆਂ ਦੀ ਬਰਕਤ ਆ ਇਹ।
ਹਾਂਜੀ।
ਫਸਲ ਵਿਕੀ ਵੀ ਆ। ਤੂੰ ਆਪਣੇ ਕੋਲ ਰੱਖ।
ਠੀਕ ਹੈ।
ਦਿਖਾਈ ਦਿਖਾਈ। ਆਏ ਹਾਏ, ਚੱਲ ਕੋਈ ਨਹੀਂ, ਖੁਸ਼ ਰਹੋ। ਇਹ ਜਸ਼ਨਾਂ ਦੀਆਂ ਬਰਕਤਾਂ ਸਾਰੀਆਂ ਪੰਮੂ ਔਰ ਜਸ਼ਨ ਦੀਆਂ ਹਨਾ।
ਹਾਂਜੀ ਹਾਂ।
ਚੱਕੋ ਫਿਰ ਜੁੱਤੀ ਵੀ ਚੱਕ ਹਰਜੀਤ।
ਹਾਂਜੀ।
ਮੈਂ ਕਹਿੰਦਾ ਜਸ਼ਨ ਗੱਡੀ 'ਚ ਰੱਖ ਲੈ ਪੁੱਤ ਆਏ ਹੋ।
ਹਾਂਜੀ, ਉਹਦੇ ਉੱਦਾਂ ਹੀ ਸੋਚਦੇ।
ਹਾਂ। ਲੋ ਬਾਈ, ਗੱਡੀ ਖੜ ਗਈ। ਆਹ ਬੂਟੇ ਨੂੰ ਫੁੱਲ ਦੇਖ ਲੈ ਜਸ਼ਨ।
ਹੋਰ ਰਾਤ ਨੂੰ ਟੁੱਟ ਜਾਣੇ, ਫਿਰ ਜਿਹੜੇ ਕੱਲ੍ਹ ਦੇ ਤਿਆਰ ਹੋ ਰਹੇ ਹੈ ਉਹਨਾਂ ਨੇ ਸਵੇਰੇ ਆ ਜਾਣਾ।
ਹਾਂ। ਹਾਂ, ਜਸ਼ਨ ਤੈਨੂੰ ਪੂਰਾ ਪਤਾ ਵੀ ਕਦ ਫੁੱਲ ਆਉਂਦਾ ਕਦ ਜਾਂਦਾ ਹੈ।
ਹੋਰ।
ਹੈਨਾ। ਲੋ ਬਾਈ, ਟਰੈਕਟਰ ਪਰ ਵੀ ਖੜੇ ਪਰ ਗਰਦਾ ਦੇਖੋ ਕਿੰਨਾ ਪੈ ਗਿਆ ਬਾਈ। ਇਹ ਆ ਲੋ, ਇੰਨਾ ਕਰਦਾ। ਲੈ ਜਸ਼ਨ, ਖੋਲ ਪੁੱਤ ਗੱਡੀ, ਰੱਖ ਸਮਾਨ।
ਚਾਬੀ ਦੀ।
ਚਾਬੀ ਤੇ ਮੇਰੇ ਕੋਲ ਆ, ਆ ਲੈ ਫੜ। ਅੱਛਾ, ਚੱਕ।
ਪਿੱਛੇ ਰੱਖਾਂ ਕਿ ਮੂਹਰੇ?
ਨਾ ਨਾ, ਮੂਹਰੇ ਰੱਖ ਲੈ ਬਸ। ਚੱਲ ਰੱਖ ਲੈ। ਜੁੱਤੀ ਪੈਰਾਂ 'ਚ ਰੱਖ ਲਈ?
ਹਾਂਜੀ।
ਠੀਕ ਆ, ਮੇਰਾ ਪਰਸ ਮੇਰੇ ਕੋਲ ਰਹਿਣ ਦੇ। ਚਲੋ ਬਾਈ, ਤਿਆਰੀ ਹੈ ਸਾਰੀ। ਖੋਲ ਲੈ ਗੇਟ ਪੁੱਤ।
ਹਾਂਜੀ।
ਆ ਜਾ ਆ ਜਾ ਆ ਜਾ, ਚੱਕ ਲੈ ਜਿਹੜਾ ਕੋਈ ਚੱਕਣਾ। ਪਤਾ ਮੈਨੂੰ ਵੀ ਬਹੁਤ ਕਾਰੋ ਵਿਹਾਰ ਆ, ਕਿਸੇ ਨੇ ਚੁੰਨੀ ਮਿਲਾਉਣੀ, ਕਿਸੇ ਨੇ ਕੁਛ ਕਰਨਾ, ਹੈ ਨਾ। ਇਹ ਮੈਨੂੰ ਪਤਾ ਇਹ ਵੀ ਇਹ ਡੇਲੀ ਦਾ ਰੂਟੀਨ ਕੰਮ ਆ ਤੁਹਾਡਾ। ਆ ਦੇਖ, ਚੱਲ ਲੋ ਬਾਈ, ਇੱਧਰ ਪਾਪਾ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਚੱਲੇ ਜੀ ਅਸੀਂ।
ਤੇ ਚੱਲੀ।
ਓਕੇ ਬਾਈ, ਮਿਲਦੇ ਆ ਜਾ ਕੇ। ਲੋ ਬਾਈ, ਪਹੁੰਚ ਗਏ ਨਾਨਕੇ। ਲਾ ਦੇਵਾਂ ਲੋਕ?
ਹਾਂਜੀ।
ਹਾਂ, ਫਿਰ ਦੇਖਿਆ।
ਕੋਲ ਨੂੰ ਲੰਘ ਨਹੀਂ ਜੀ ਹੁੰਦਾ ਹੈਗਾ, ਮੀਆਂ ਪ੍ਰਤੀ ਆ, ਥੋੜੀ ਦੂਰ ਆ। ਫੇਰ ਬਹਾਨੇ ਸੇ ਮੈਂ ਕਿਹਾ ਚੱਲ ਪੇਕੇ ਪਿੰਡ ਘੁੰਮ ਚੱਲਦੇ ਆ।
ਹਾਂ, ਘੁੰਮ ਲੈ ਘੁੰਮ ਲੈ ਹਨਾ।
ਹਾਂਜੀ।
ਲੋ ਬਾਈ, ਆ ਗਈ ਘਰ ਗੱਡੀ। ਚੱਲ ਫਿਰ ਜਸ਼ਨ ਹੁਣ।
ਹਾਂਜੀ, ਚਲੋ।
ਨਾਨੀ ਨੂੰ ਮਿਲਣਾ ਕਿ ਨਹੀਂ?
ਪਰ ਉਹਨੇ ਵੀਡੀਓ ਦੇਖ ਕੇ ਕਹਿ ਦੇਣਾ ਮੈਨੂੰ ਨਹੀਂ ਲੈ ਕੇ ਗਈ।
ਹੈਂ?
ਪਰ ਉਹਨੇ ਲੜਾਈ ਪਾ ਲਾਉਣੀ ਜੀ ਦੇਖ ਕੇ।
ਲੋ ਬਾਈ, ਸਿੱਧੂ ਮੂਸੇ ਵਾਲਾ ਝੋਟਾ ਖੜਾ ਹੈ ਹਰਜੀਤ।
ਹਾਂਜੀ।
ਆਹੀ ਟਰੈਕਟਰ ਦਾ ਹੁੰਦਾ।
ਹਾਂਜੀ। ਪਰਮ ਤਾਂ ਪ੍ਰਧਾਨ ਜਾਂਦੇ ਆ ਜਾਂਦਾ।
ਹੈਂ?
ਪਰਮ ਤਾਂ ਪ੍ਰਧਾਨ ਜਾਂਦੇ ਆ ਜਾਂਦਾ।
ਅੱਛਾ, ਕਿੱਧਰ ਹੈ ਸਾਰੀ? ਹਾਂ, ਉਹ ਰਿਸ਼ਤੇਦਾਰ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਸੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਧਰ ਹੈ ਰਿਸ਼ਤੇਦਾਰ? ਬੁਲਾਈ ਮਾੜਾ ਜੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਜਾਓ ਭਾਈ ਰਿਸ਼ਤੇਦਾਰੋ।
ਮਾਸੀ ਸਤਿ ਸ਼੍ਰੀ ਅਕਾਲ।
ਆ ਲੈ ਬਾਈ।
ਜੀ ਸਤਿ ਸ਼੍ਰੀ ਅਕਾਲ।
ਤਕੜੀ ਆ।
ਹਾਂਜੀ, ਵਧੀਆ।
ਸਰਬਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋ ਵਾਰ। ਮਾਂ ਕਿਤੇ ਮੈਨੂੰ ਬਾਅਦ ਚ ਮਿਲਣਾ।
ਹੋਰ ਠੀਕ ਹੈ? ਤੈਨੂੰ ਤਾਂ ਪਹਿਲਾਂ ਮਿਲਣਾ ਏ।
ਠੀਕ। ਹਾਂ, ਭੈਣ ਲੇਟ ਹੈ।
ਹਾਂ। ਹਾਂ।
ਉਹ ਆ ਗਈ ਬਾਈ ਸਾਡੀ ਮਾਲਕਣ। ਉਹਦੇ ਆਏ ਤੇਰੇ।
ਮੇਰੇ ਪੁੱਤ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਲੈ।
ਪਿਆਰ ਕਰ ਲਵਾਂ ਦੋਹਤੀ ਨਾਲ। ਹੋਰ ਠੀਕ ਠਾਕ ਹੈ?
ਨਾ ਦੋਹਤੀ ਨਾਲ ਜ਼ਿਆਦਾ ਪਿਆਰ ਹੈ।
ਹੈਂ? ਦੋਹਤੀ ਨਾਲ ਵੀ ਕਰਨਾ, ਜਵਾਈ ਨਾਲ ਵੀ।
ਜਵਾਈ ਨਾਲ ਵੀ ਕਰਨਾ।
ਕੁੜੀ ਨਾਲ ਨਹੀਂ ਕਰਨਾ।
ਸਾਰਿਆਂ ਨਾਲ, ਕੁੜੀ ਨਾਲ ਵੀ ਕਰ ਲਿਆ।
ਹਾਂ, ਦੇਖ ਲੈ ਕੁੜੀ ਆ ਗਈ।
ਹਾਂ, ਦੋਹਤੀ ਜ਼ਿਆਦਾ ਪਿਆਰ ਮੁੰਡਾ।
ਹਾਂ, ਅੱਛਾ।
ਮੁੰਡਾ ਸਕੂਲ ਭੇਜਿਆ ਹੋਇਆ।
ਹਾਂ, ਜਸਪ੍ਰੀਤ ਕਹਿੰਦੀ ਗਈ ਹੈ।
ਹੈਂ?
ਇਹ ਘਰ ਰੱਖ ਲਈ ਹੈ।
ਅੱਛਾ, ਚੱਲ ਵਧੀਆ, ਘੁੰਮ ਜਾਓ।
ਹੈਂ?
ਹੋਰ ਠੀਕ ਠਾਕ?
ਠੀਕ ਹੈ, ਗੇੜਾ ਵੱਜ ਗਿਆ।
ਹਾਂ ਹਾਂ, ਠੀਕ ਠਾਕ ਆ ਬਸ।
ਬਹਾਨੇ ਨਾਲ।
ਹਾਂ।
ਠੀਕ ਨੀ? ਚਲੋ ਬਾਈ, ਬਾਹਰੇ ਬਹਿ ਜਾਣਾ ਹੁਣ ਧੁੱਪ ਜੀ ਛਾਵਾਂ ਜੀ ਚ।
ਹਾਂਜੀ।
ਚੱਲ ਦੇਖ ਅੰਦਰ ਆ ਜਾਓ ਨਹੀਂ।
ਅੰਦਰ ਕਾਹਨੂੰ ਉਹ ਕਰਨਾ।
ਅਸੀਂ ਚੁਗਲੀਆਂ ਨਹੀਂ ਕਰਨੀਆਂ ਦੋਵੇਂ ਭੈਣਾਂ ਨੇ, ਤੇਰੇ ਸਾਹਮਣੇ ਕਰਨੀਆਂ।
ਲੈ ਚੁਗਲੀਆਂ ਨੂੰ ਪਤਾ ਨਹੀਂ ਕਿਆ ਹੁਣ ਮੰਮੀ।
ਚੁਗਲੀਆਂ ਨੂੰ ਪਤਾ ਨਹੀਂ ਕਿਆ ਹੈ, ਕੋਠੀ ਲਿਆ ਨੂੰ।
ਹੈਂ? ਦੇਖ ਲੈ, ਉਹ ਲੈ ਬਈ ਜਸ਼ਨ ਲੱਗ ਗਈ ਕੰਮ ਉਹਦੇ। ਆਹ ਹੈ ਨਾਨਕਿਆਂ ਦੀ, ਹੈਂ?
ਝੂਟਾ ਮਾਸੀ ਮਿਲਦਾ ਇਹਨੂੰ ਤਾਂ।
ਨਾਨਕਿਆਂ ਦੀ ਮੌਜ ਬਈ, ਆ ਲੋ।
ਮਾਮੇ ਦੀ ਆਉਂਦੀ ਭਾਈ ਕੋਠੀ ਲੈ ਕੇ।
ਲੈ ਬਈ, ਸਤਿ ਸ਼੍ਰੀ ਅਕਾਲ ਮੁੰਡੇ ਦੀ ਮਾਮੀ, ਕੁੜੀ ਦੀ ਮਾਮੀ।
ਠੀਕ ਹੈ ਜੀ, ਹਾਂਜੀ ਹਾਂ, ਵਧੀਆ।
ਹੋ ਠੀਕ ਹੈ? ਹਾਂਜੀ, ਠੀਕ ਹੈ।
ਹੈਂ?
ਮਾਮਾ ਜੀ ਸਤਿ ਸ਼੍ਰੀ ਅਕਾਲ।
ਲਓ ਬਾਈ, ਸਾਰੇ ਰਿਸ਼ਤੇਦਾਰ ਹੋ ਗਏ ਇਕੱਠੇ। ਹੈਂ?
ਉਹ ਸਤਿ ਸ਼੍ਰੀ ਅਕਾਲ ਬੂਆ ਨੂੰ, ਓਏ ਬੂਆ ਆਈ ਹੈ।
ਦੋ ਬੰਦੇ ਅੰਦਰ ਵੀ ਫਿਰਦੇ ਤੇ ਆ ਗਏ ਇੱਕ।
ਸਤਿ ਸ਼੍ਰੀ ਅਕਾਲ।
ਲੈ ਵੀ ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਕਰੋ ਪੁੱਤ।
ਸਤਿ ਸ਼੍ਰੀ ਅਕਾਲ।
ਉਹਦੇ ਬੂਆ ਨੂੰ।
ਉਹ ਸਤਿ ਸ਼੍ਰੀ ਅਕਾਲ ਕਾਕੇ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਬਾਰੇ।
ਉਹ ਜੱਕਦੇ ਆ ਬਾਈ ਇਹ ਨਿਆਣੇ, ਮੰਮੀ ਆਏ ਨਹੀਂ ਕੈਮਰੇ ਮੂਹਰੇ ਹਲੇ।
ਹਾਂ।
ਖੇਡਦੀ ਆ।
ਠੀਕ ਨੇ। ਚਲੋ ਬਾਈ, ਪਹੁੰਚ ਗਏ ਸਹੁਰੇ ਪਰਿਵਾਰ ਬੈਠੇ ਆ ਸਾਰੇ।
ਬੂਆ ਜੀ ਨੂੰ ਬੁਲਾ ਪੁੱਤ, ਸਤਿ ਸ਼੍ਰੀ ਅਕਾਲ। ਉਹ ਪ੍ਰਭ ਬੁਲਾਤੀ।
ਮੰਜਾ ਆਪ ਹੀ ਖਿੱਚ ਲਓ, ਕਰ ਲਓ ਕੋਲ ਨੂੰ।
ਉਹ ਨਹੀਂ ਕਰ ਲੈਣਾ।
ਕੋਈ ਨਾ।
ਪੁੱਤ ਵੀਰੇ ਦੇ ਬੂਟ ਗਿਆ।
ਹੈਂ? ਆਹ ਦੇਖ ਕਾਕਾ ਜਸ਼ਨ, ਆਰਾਮ ਨਾਲ ਕਿਤੇ।
ਸ਼ਾਮਾਂ 'ਚ ਬੈਠਣਾ।
ਹਾਂ, ਸ਼ਾਮਾਂ ਚ ਇੱਥੇ ਨੂੰ ਟਾਲਾ ਹੀ ਨਾ ਟੁੱਟ ਜਾਵੇ ਪੁੱਤ ਕਿਤੇ।
ਸ਼ਾਮਾਂ 'ਚ ਬੈਠਣਾ ਹੈ।
ਆਏ ਨਹੀਂ ਟੁੱਟਦਾ, ਪਹਿਲਾਂ ਵੀ ਆਈ ਸੀ, ਬਥੇਰੇ ਲਏ ਝੂਟੇ।
ਬਥੇਰੇ ਲਏ ਝੂਟੇ।
ਹਾਂ।
2 ਦਿਨ ਆਏ ਤੇ ਜੀ ਪਹਿਲਾਂ ਰਹਿਣਾ ਜਦ।
ਅੱਛਾ।
ਹੋਰ ਭਾਈ, ਠੀਕ ਠਾਕ ਸਾਰੇ?
ਬਸ ਐਨ ਵਧੀਆ, ਕਿਰਪਾ ਬਾਬੇ ਨਾਨਕ ਦੀ।
ਚੱਲ ਰਹੀਆਂ ਵਿਆਹ ਦੀਆਂ ਤਿਆਰੀਆਂ?
ਪੂਰੀਆਂ ਐਨ ਜ਼ੋਰ ਤੀ।
ਠੀਕ ਹੈ।
ਹਾਂ।
ਤਿਆਰੀਆਂ ਜੋਰਾਂ ਸ਼ੋਰਾਂ ਪਰ।
ਭੈਣ ਨੂੰ ਸੂਟ ਸਾਟ ਵਧੀਆ ਸਵਾ ਤੇ?
ਨਹੀਂ, ਮੈਂ ਨਹੀਂ ਦਵਾਇਆ ਇੱਕ ਵੀ ਸੂਟ।
ਹਾਂ, ਛੱਡ ਮੇਰੇ ਕੋਲ, ਮੈਂ ਦਵਾਵਾਂ।
ਹੈਪੀ ਆ ਗਈ ਹੈਪੀ?
ਹਾਂ, ਹੈਪੀ ਵੀ ਆ ਗਈ। ਅੱਛਾ।
ਤੈਂ ਵਧੀਆ ਸਵਾ ਲੈ।
ਮੈਂ ਵੀ ਸਵਾਉਣੇ ਹਾਲੇ।
ਸਾਰੇ।
ਚੱਲ ਮੈਂ ਸਵਾ ਲਵਾਂ ਤੈਨੂੰ।
ਲੈ ਬਈ, ਸਾਲੀ ਚਾਹੀਦੀ ਹੈ ਜੀ।
ਹੋਰ ਕੀ।
ਹਾਂ, ਜੇ ਹੋਵੇ ਤਾਂ ਹੀ, ਨਹੀਂ ਹੋਵੇ ਨਾ।
ਹੈਂ?
ਤਾਂ ਮੈਂ ਕਹਿੰਦੀ ਕਿਤੇ ਤੂੰ ਨਾ ਪਿੱਛੇ ਰਹਿ ਜੀ।
ਨਹੀਂ, ਕਿਰਪਾ ਤੁਹਾਡੀ ਸਾਰਿਆਂ ਦੀ।
ਹੈਂ? ਤੇ ਕਿਰਪਾ ਤਾਂ ਬਾਬੇ ਨਾਨਕ ਦੀ ਉਹ ਆ।
ਨਹੀਂ, ਫਿਰ ਵੀ ਬੜੀ ਸਾਲੀ ਆਈ ਦਵਾ ਸਕਦੀ ਆ।
ਕਿਰਪਾ ਤਾਂ ਬਾਬੇ ਦੀ ਓ ਆ।
ਮੰਮੀ ਤੇ ਆਈ ਜਾਂਦੀ ਹੈ ਪੈਸੇ ਪੂਸੇ।
ਹਾਂ।
ਬੜੀ ਸਾਲੀ ਵੀ ਤਾਂ ਮਾਂ ਵਰਗੀ ਹੁੰਦੀ ਆ।
ਇਹ ਤਾਂ ਹੈਗਾ ਹੀ ਆ ਫਿਰ।
ਹਾਂ।
ਮਾਂ ਧੀਆਂ ਦੋਨੇ ਸਵਾ ਦਿੰਦੀਆਂ ਭਾਈ, ਤਾਂ ਕਿਆ ਏ।
ਹਾਂ।
ਨਾ, ਮੰਮੀ ਨੇ ਸੋਹਣੇ ਪੈਸੇ ਦਿੱਤੇ ਤੇ ਕੱਪੜਿਆਂ ਨੂੰ।
ਵਧੀਆ।
ਹੈਂ?
ਘਰ ਦੇ ਵਿਆਹ ਨੂੰ ਸਵਾਹ ਹੁੰਨਾ ਆ।
ਮੰਮੀ, ਪੈਨਸ਼ਨ ਲੱਗੀ ਵੀ ਤੈਨੂੰ, ਨੌਕਰੀ ਨੌਕਰੀ ਤੀ ਕੋਈ?
ਆਹ ਪੈਨਸ਼ਨ ਮਿਲੀ ਹੋਈ ਹੈ ਮੈਨੂੰ, ਚੱਲ ਸਵਾ ਦੇਵਾਂ। ਪੰਮੂ ਦਾ ਕਹਿਣਾ, ਮੈਂ ਕਿਹੜਾ ਡਰਦੀ ਆ ਤੇ।
ਆਹ ਮਾਰੀ ਗੱਲ ਟਿਕਾਣੇ।
ਮੁੰਡਾ ਕਹਿ ਦਿੰਦਾ ਏ।
ਉਹ ਕਹਿੰਦਾ ਹੁੰਦਾ ਅੱਗੇ
ਹਾਂ।
ਜਾਣ ਲੱਗਿਆ ਵੀ ਗੱਡੀ 'ਚ ਕਹਿ ਕੇ ਗਿਆ ਮੈਨੂੰ, ਕਹਿੰਦਾ ਅੱਗੇ ਤੇ ਵੀ ਇਲਤਾਂ ਕਰੂੰਗਾ ਨਾਨੀ।
ਹੈਂ?
ਮੈਂ ਨੀ ਡਰਦਾ ਕਹਿੰਦਾ।
ਮੈਂ ਕਿਹਾ ਕੋਈ ਨਾ, ਠੀਕ ਆ, ਕਰ ਲਈ ਜਿਹੜੀਆਂ ਇਲਤਾਂ ਕਰਨੀਆਂ।
ਲੋ ਬਾਈ, ਦੇਖੋ ਪੰਮੂ ਦੀ ਕਿੱਥੇ ਤੱਕ ਦਹਿਸ਼ਤ ਹੈ।
ਹਾਂ, ਅੱਜ ਤੁਸੀਂ ਲੈ ਕੇ ਨਹੀਂ ਆਏ ਹੈਗੇ।
ਹੂੰ। ਜਾ ਕੇ ਮੈਨੂੰ ਵੀ ਮੀਆਂ ਪਰ ਗੱਲ ਤੇ ਫੜ ਲਿਆ।
ਸਕੂਲ ਭੇਜੇ।
ਹੂੰ।
ਕਹਿੰਦਾ ਹੁਣ ਦੱਸ ਮਾਸੀ, ਕਰੂੰਗੀ ਮੇਰੀ ਮੰਮੀ ਨੂੰ ਫਿਰ ਫਿਰ ਫੋਨ, ਤੰਗ ਕਰਦੀ, ਕਹਿੰਦਾ ਬਹੁਤ ਸਿਰ ਖਾਂਦੀ ਹੈ।
ਹਾਂ। ਚਲੋ ਠੀਕ ਆ ਬਾਈ, ਆ ਗਿਆ ਪਾਣੀ ਹੈ।
ਮੈਂ ਕਿਹਾ ਮੈਂ ਹੀ ਕਹੇ ਕਰਦੀ ਹਾਂ। ਮੈਂ ਕਿਹਾ ਮੈਂ ਹੀ ਕਹੇ ਕਰਦੀ ਹਾਂ ਵੀ ਹਰਜੀਤ ਨੂੰ ਫੋਨ ਕਰ ਲੈ।
ਹੂੰ।
ਇੱਧਰ ਤੇ ਬਾਈ ਟਾਈਮ ਮਿਲਦਾ ਨਹੀਂ ਨਾ ਹੈਗਾ।
ਇਹ ਨੈਟ ਵਾਲਾ ਕਰਦੇ ਹੁੰਦੇ ਜੀ ਭੈਣ ਫਿਰ।
ਹਾਂ।
ਨਾ, ਮੰਮੀ ਨਾਲ ਤਾਂ ਗੱਲ ਹੋਈ ਜਾਂਦੀ ਆ।
ਹਾਂਜੀ।
ਮੰਮੀ, ਹੁਣ ਤਾਂ ਐ ਨਹੀਂ ਗੇੜਾ ਮਾਰਿਆ ਹੈਗਾ।
ਆਉਂਗੀ ਪੁੱਤ, ਹੌਲੀ ਹੌਲੀ ਆਵਾ ਹੁੰਦਾ ਹੈ।
ਹੂੰ।
ਅੱਗੇ ਟਿੰਕੂ ਹੁੰਦਾ ਤਾਂ ਗੇੜਾ ਛੇਤੀ ਵੱਜ ਜਾਂਦਾ ਤਾਂ ਹੁਣ ਪਾਪੇ।
ਲੋ ਭਾਈ, ਛੋਟਾ ਸਾਲਾ ਚਲੇ ਗਿਆ ਬਾਹਰ।
ਹੂੰ।
ਨਾ ਪਾਪੇ ਨਾਲ ਆ ਜੇ ਕਰ।
ਪਾਪੇ ਨੂੰ ਹੁਣ ਖੇਤਾਂ ਖੂਤਾਂ ਦਾ ਕੰਮ ਰਹਿੰਦਾ ਨਾ, ਕਣਕ ਕੁਣਕ ਬੀਜੀ ਹੋਈ, ਪਾਣੀ ਪੂਣੀ ਲਾਉਂਦਾ।
ਓਕੇ, ਚਲੋ ਠੀਕ ਆ ਬਾਈ, ਬੈਠੇ ਆ ਸਾਰੇ ਹੀ, ਚੱਲ ਰਿਹਾ ਕੰਮ। ਇੱਕ ਨਾ ਹੀ ਖੁਸ਼ ਰੱਖੇ ਸਭ ਨੂੰ ਵਾਹਿਗੁਰੂ। ਲੋ ਬਾਈ, ਜਸ਼ਨ ਲੱਗੇ ਵੀ ਚੂੜੀਆਂ ਦੇਖਣ, ਕਿਹੜੀਆਂ ਇਹਦੇ ਪਸੰਦ ਆ, ਕਿਹੜੀਆਂ ਨਹੀਂ ਪਸੰਦ ਆ। ਹੈਂ? ਜਿਹੜਾ ਕਲਰ ਮੁੜਿਆ ਹੋਏ।
ਆ ਕਲਰ ਮੁੜਿਆ।
ਕਲਰ ਸੋਹਣਾ ਭਾਜੀ, ਥੋੜਾ ਛੋਟਾ ਸਾਈਜ਼ ਆ, ਥੋੜਾ ਛੋਟਾ ਸਾਈਜ਼ ਆ ਗਿਆ।
ਹੈਂ? ਹਨਾ, ਕਲਰ ਵਧੀਆ ਦਾ ਹੈ। ਚੱਲ ਦੇਖ ਲਓ, ਫਿਰ ਆਹੀ ਲੈ ਲਓ ਉਹ ਜੇ ਕਲਰ ਨਹੀਂ ਹੈਗਾ। ਲੋ ਬਾਈ, ਸ਼ਾਪ 'ਚ ਕਹਿੰਦੇ ਉਹ ਕਲਰ ਹੈ ਨਹੀਂ। ਹੋਰ? ਅੱਛਾ, ਹੋਰ ਦੇਖਣੀ? ਚਲੋ ਉਹ ਵੀ ਦੇਖ ਲੈ। ਵਾਹ ਬਈ। ਜਸ਼ਨ, ਕੋਲ ਨੂੰ ਹੋ ਜਾ ਪੁੱਤ, ਜੋ ਤੇਰੇ ਪਸੰਦ ਆਉਂਦਾ ਆਪਣੀ ਪਸੰਦ ਦਾ ਆਪ ਦੇਖ।
ਠੀਕ ਹੈ।
ਹੁਣ ਨਾ ਤੂੰ ਕਹੀ ਸਾਨੂੰ ਠੀਕ ਆ, ਆਪਣੀ ਮਨਪਸੰਦ ਲੈ ਪੁੱਤ। ਹੈਂ?
ਠੀਕ ਆ।
ਦਿਖਾ ਤਾਂ। ਹੈ ਤਾਂ ਠੀਕ ਆ ਬਾਈ।
ਇੱਕ ਹੋਰ ਆ ਬੱਚੇ, ਜੇ ਬ੍ਰੈਸਲੇਟ ਟਾਈਪ ਚ ਲੈਣਾ।
ਲੋ ਬਾਈ, ਇੱਕ ਹੋਰ ਆਈਟਮ ਜੇ ਆਉਂਦੀ ਪਸੰਦ। ਆਹ ਦੇਖੋ।
ਜੇ ਬ੍ਰੈਸਲੇਟ ਚ ਲੈਣਾ ਨਾ ਤਾਂ ਇੱਕ।
ਲੈ ਬਾਈ। ਹਾਂ ਬਈ, ਠੀਕ ਆ।
ਕਿਹੜਾ?
ਚੱਲ। ਲੋ ਬਾਈ, ਕਹਿੰਦੇ ਜਸ਼ਨ ਲੱਗੀ ਚੈੱਕ ਕਰਨ ਪਾ ਕੇ। ਦੇਖ, ਦੁਬਾਰਾ ਦੇਖ ਹਰਜੀਤ।
ਕਿਹੜੇ ਟਾਈਮ ਤੋਂ ਹੈ?
ਹੈਂ?
ਠੀਕ ਹੈ।
ਹੁਣ ਦੂਆ ਵੀ ਲਾ ਕੇ ਦੇਖ ਬਈ।
ਨਹੀਂ, ਇਹਦੀ ਚੈਨ ਨਹੀਂ ਆ ਰਹੀ ਪਿੱਛੇ।
ਆ ਨਹੀਂ ਰਹੀ?
ਹਾਂਜੀ ਬੱਚੇ, ਹੋ ਗਿਆ।
ਸੌਖਾ ਹੋ ਗਿਆ।
ਨਹੀਂ ਨਹੀਂ।
ਪੂਰੀ ਪੂਰੀ ਹੋ।
ਪੂਰੀ ਵੀ ਨਹੀਂ ਲੱਗਣੀ ਨਹੀਂ।
Thank you.
ਨਹੀਂ ਦੇਖ ਲਾ, ਬਣਵਾ ਲੈਂਦੇ ਆ ਚੈਨ। ਹੈਂ? ਲੈ ਬਈ। ਨਾ ਹੁਣ ਦਿਖਾ, ਹੈਂ?
ਆ ਜੂਗਾ ਨਾ।
ਆ ਵੀ ਠੀਕ ਆ ਜੀ, ਹੈਂ।
ਆ ਠੀਕ ਹੈ।
ਓਕੇ ਆ।
ਲਾ ਕੇ ਦੇਖ ਪਿੱਛੇ ਹਰਜੀਤ।
ਆ ਗਈ ਪਿੱਛੇ ਚੈਨ, ਉਹ ਦੇਖ।
ਆ ਗਈ, ਆ ਗਈ।
ਆ ਤਾਂ ਆ ਗਈ।
ਠੀਕ ਹੈ।
ਜਾਣੀ।
ਠੀਕ ਹੈ।
ਬਾਕੀ ਬਾਈ ਜਸ਼ਨ ਨੂੰ ਪੁੱਛ ਲਓ।
ਥੋੜੀ ਤੁਹਾਨੂੰ ਛੋਟੀ ਕਰਕੇ ਪਾਉਣੀ ਪੈਣੀ ਅੰਦਰਲੀ ਉਹਦੇ।
ਹਾਂ ਜਸ਼ਨ ਜੀ, ਠੀਕ ਆ?
ਹਾਂਜੀ, ਠੀਕ ਹੈ।
ਓਕੇ ਰਿਪੋਰਟ ਆ?
ਹਾਂਜੀ।
ਲੈ।
ਇਹਦੇ ਏਅਰਿੰਗ ਵੀ ਬੱਚੋ ਜ਼ਿਆਦਾ ਹੈਵੀ ਨਹੀਂ ਹੈਗੇ, ਜ਼ਿਆਦਾ ਹੈਵੀ ਫਿਰ ਬੱਚੇ ਸੰਭਾਲ ਨਹੀਂ ਪਾਉਂਦੇ।
ਹਾਂ।
ਹਾਂਜੀ ਹਾਂਜੀ।
ਚਲੋ ਬਾਈ।
ਲਾਈਟ weight earring ਹੈ ਜਿੱਦਾਂ।
ਡਨ ਹੋ ਗਿਆ ਹੈ।
ਠੀਕ ਹੈ, ਤੇ ਜੋ ਮੈਂ ਪਰਚੇਜ ਕਰ ਦੇਣਾ, ਮੈਡਮ ਨੇ ਇੱਥੇ ਸੇਲ ਕਰਨਾ ਹੀ ਹੁੰਦਾ ਹੈ, ਠੀਕ ਹੈ ਜੀ। ਜਾਂਦੇ ਟੱਪ ਦੇ ਚਾਹੇ ਤੁਸੀਂ ਇੱਥੇ ਦੁਕਾਨ ਹੈ, ਦੇਖ ਕੇ ਆਏ, ਕੋਈ ਦਿੱਕਤ ਨਹੀਂ ਹੈ। ਤੇ ਮੈਂ ਮਤਲਬ ਕਿ ਤੁਹਾਨੂੰ ਦੱਸ ਦਿਆਂ।
ਹਾਂ ਬਈ, ਆ ਜੂਗਾ ਲੋਟ।
ਮੈਂ ਨੰਬਰ ਲੈ ਲੈਂਦਾ ਤੁਹਾਡਾ ਵੀ।
ਹੂੰ।
ਤੇ ਕਿਹੜੇ ਦਿਨ ਕਰਦੇ ਮੀਟ ਤੁਸੀਂ? ਬੁੱਧਵਾਰ ਨੂੰ ਕਰਦੇ? ਓਕੇ ਓਕੇ, ਕੋਈ ਗੱਲ ਨਹੀਂ। ਤੇ ਆਪਣਾ ਨਾ ਤੁਹਾਨੂੰ ਇਹ ਨੰਬਰ ਭੇਜ ਦਿੰਦੇ ਆ।
ਹਾਂ ਜਸ਼ਨ, ਤੈਂ ਤਾਂ ਨਹੀਂ ਲੈਣੀ? ਦੇਖ ਲੈ ਕਿ ਮੰਮੀ ਵਾਲੀ ਓ ਵਰਤਣੀ ਆ।
ਮੰਮੀ ਵਾਲੀ ਉਹ ਲੈ ਲੈਣੀ।
ਹੈਂ? ਮੰਮੀ ਵਾਲੀ?
ਹੋਰ।
ਅੱਛਾ, ਠੀਕ।
ਤੁਸੀਂ ਮੈਨੂੰ ਭੇਜ ਦਿਓ ਤੇ ਜੋ ਜੋ ਵੀ ਹੁੰਦਾ ਹੈਗਾ ਤੇ ਆਪਣਾ ਉਸ ਹਿਸਾਬ ਨਾਲ ਜੋ ਜੋ ਚੀਜ਼ ਦੀ ਲੋੜ ਹੈ।
ਬਾਈ, ਆਹ ਚੀਜ਼ ਹੈ ਜਿਹੜੀ ਸਭ ਤੋਂ ਔਖੀ ਸਿਲੈਕਟ ਕਰਨੀ। ਜਸ਼ਨ, ਜਸ਼ਨ ਖੁਸ਼ ਆ?
ਹਾਂਜੀ।
ਹਾਂ, ਦੱਸ ਦੇ, ਘੁੰਮ ਕੇ ਦੇਖ ਲੈ ਪਿੱਛੇ ਨੂੰ ਜੇ ਕੁਛ ਲੈਣਾ ਤਾਂ। ਲੋ ਬਾਈ, ਚਲੋ ਚੱਲ ਰਿਹਾ ਕੰਮ। ਲੋ ਓ ਬਾਈ, ਨੌ ਪਾਲਸ ਕਰਨੀ ਕੰਮ। ਆਹ ਹੈ ਬਾਈ ਸੂਟਾਂ ਦੀ ਸਿਲੈਕਟ ਨਾ, ਸੂਟ ਦੀ ਲੀਰ ਨਾਲੇ।
ਹਾਂਜੀ, ਤਾਂ ਹੀ ਪਤਾ ਲੱਗਦਾ ਜੀ ਫਿਰ।
ਅੱਛਾ, ਸੂਟ ਦੀ ਲੀਰ ਨਾਲ।
ਦਿਖਾ ਹੱਥ ਨਾਲ।
ਨੌ ਪਾਲਸ। ਲੈ ਬਾਈ, ਠੀਕ ਜਿਹਾ ਹੀ ਆ। ਗੂੜੀ ਵੀ ਹੋਣਾ ਹਲੇ।
ਆ ਵੀ ਦਿਖਾ।
ਐ ਤਾਂ ਇੱਕੋ ਕੋਟ ਲਾਇਆ, ਦੋ ਲੱਗ ਜੂਗੇ।
ਹੈਂ?
ਦੋ ਕੋਟ ਲੱਗ ਜੂਗੇ।
ਨਾ ਹੋ ਜਾਣਾ, ਨਾਲ ਦਾ ਹੀ ਰੰਗ ਹੋ ਜਾਣਾ। ਹੂੰ, ਆਹ ਕੰਮ ਠੀਕ ਆ।
ਜੋ ਪੈਸੇ ਹੋਰ ਜੋ ਸਕੀਮ ਸਕੂਮ ਹੋਇਆ ਕਰੂਗੀ, ਦੱਸ ਦਿਆ ਕਰੀਏ।
ਲੋ ਬਾਈ, ਹੁਣ ਸਿਲੈਕਸ਼ਨ ਦੇਖਣੀ ਹੈ ਕਰਨੀ ਮੈਂ ਇਹ।
ਬਾਕੀ ਮੈਂ ਕਿਤੇ ਮਿਲਦਾ
ਇੱਥੇ ਹੀ ਕਰਾਉਣੀ ਆ।
ਆਹ ਠੀਕ ਹੈ ਜਿਹੜੀ ਦੂਈ ਗੱਲ ਲਾਈ ਹੈ।
ਆਹ ਠੀਕ ਹੈ। ਆਹ ਹੈ।
ਬਾਕੀ ਇਹਨੂੰ ਪੁੱਛ ਲੈ ਸਰਦਾਰਨੀ ਨੂੰ।
ਮੈਂ ਇਹ ਨੰਬਰ ਮੈਂ ਤੁਹਾਡਾ ਲੈ
ਔਰ ਫਿਰ ਡਾਰਕ ਜੀ ਨਾ ਵੀ ਡਾਰਕ।
ਚਲੋ ਓਕੇ। ਉਹ ਬਾਈ ਅਖੀਰ 'ਚ ਪਹੁੰਚ ਗਏ, ਸੂਟ ਕਟਾਏ ਆ ਵੀ ਜਿਹੜੇ ਮੇਰੇ ਸੂਟ ਗਏ ਤੇ ਉਹਦੇ ਨਾਲ ਦੀ ਡਿਮਾਂਡ ਆ ਗਈ ਹੈ ਨਾ ਹਰਜੀਤ?
ਹਾਂਜੀ ਹਾਂ।
ਦੋ ਸੂਟਾਂ ਦੀ।
ਵਧੀਆ ਬਹੁਤ ਲੱਗੇ ਜੀ।
ਠੀਕ ਹੈ ਜੀ, ਦੁਬਾਰਾ ਸੂਟਾਂ ਕਰਕੇ ਸਪੈਸ਼ਲ ਆ ਹੋ ਰਿਹਾ ਉਰੇ ਮੀਆਂ ਪਰ।
ਮੀਆਂ ਪਰ।
ਰੋਪੜ ਛੱਡ ਕੇ ਮੀਆਂ ਪਰ ਆਏ ਜੀ।
ਰੋਪੜ ਛੱਡ ਕੇ ਮੀਆਂ ਪਰ। ਵੀਰ 3 ਮੀਟਰ ਕਰ ਦਿਓ ਇੱਕ ਕਮੀਜ਼। ਹਾਂ ਲੋ ਬਾਈ।
ਪਾਪਾ ਜੀ ਅੱਗਾ ਵੀ ਬਣਾ ਲਓ ਥੋੜਾ ਜਿਹਾ।
ਇੱਧਰ ਵੀ ਦੇਖ ਲੈ।
ਉਹ ਫਿਰ ਬੱਚੇ ਆ। ਹਾਂ ਪਾਪਾ ਜੀ ਖਾਤਰ।
ਹਾਂਜੀ, ਮੈਰਿਜ।
ਆ ਜਾ ਫਿਰ ਇੱਧਰ ਨੂੰ, ਤੂੰ ਦੇਖ ਹੁਣ ਇਹ ਚੁਆਇਸ ਤੇਰੀ ਹੈ।
ਗਾਹਾਂ ਨੂੰ ਆ ਜਾ।
ਆ ਜਾ ਆ ਜਾ ਆ ਜਾ।
ਇੱਕਦਮ ਤਾਂ ਨਾਰਮਲ ਜਿਹਾ ਤਾਂ ਲੈ ਗਈ ਸੀ।
ਦੇਖ ਲੈ ਹੁਣ ਤੂੰ ਦੇਖ ਸਕਦੀ ਹੈ ਇਹ।
ਦੇਖੀ।
ਆ ਜਾ ਜੀ, ਦੇਖ ਕਿਹੜਾ ਲੈਣਾ ਤੈਂ।
ਐਦਾਂ ਦਾ ਮੈਂ ਲੈ ਗਈ ਸੀ ਪਹਿਲਾਂ।
ਅੱਛਾ,
ਥੋੜਾ ਜਿਹਾ
ਇਹ ਸਰਦੀਆਂ ਵਾਲੀ ਲੱਗੇ ਵੇ ਆ।
ਹਾਂਜੀ ਹਾਂਜੀ, ਸਰਦੀਆਂ ਦੇ।
ਹੈਂ,
ਜਿਹੜਾ ਲੱਗ ਜਾ ਲੱਗੇ ਥੋੜਾ ਜਿਹਾ, ਵਿਆਹ ਨੂੰ ਪਾਇਆ ਹੋਇਆ ਸੋਹਣਾ ਵੀ ਲੱਗੇ।
ਇਹਦੇ ਚ ਲੈ ਲੈ ਵਿਆਹ ਚ। ਅੱਛਾ।
ਦੇਖਦਾ ਕਲਪਨਾ ਜੀ ਕਰਕੇ ਪਾਪਾ ਕਲਪਨਾ ਜੀ ਕਰਕੇ ਦੇਖ ਕੇ ਸੋਹਣਾ ਲੱਗੂਗਾ।
ਨਾ ਠੀਕ ਹੈ, ਵਧੀਆ ਜੱਚਦਾ।
ਹੱਥ ਬਾਜਾ ਕੋਮਲ ਦੀਦੀ ਕੋ।
ਇਹ ਨਹੀਂ, ਇਹ ਨਹੀਂ ਹਲੇ। ਦੇਖ ਲੈ ਤੇਰੀ ਇੱਛਾ। ਲੋ ਬਾਈ ਲੱਗੇ ਵੇ ਸਾਰੇ ਕੰਮ। ਜਸ਼ਨ ਦੇਖਤਾ ਬਾਬੇ ਖਾਤਰ ਕਿਹੜਾ ਲੈਣਾ ਪੁੱਤ ਸੂਟ?
ਹਾਂ ਠੀਕ ਆ।
ਹੈਂ,
ਆ ਜਾ ਪੁੱਤ।
ਕਢਾ ਲਓ।
ਨਾ।
ਆ ਦੇਖ ਲਈ ਵੀਰ, ਕੱਪੜਾ ਓਕੇ ਐਨ ਚਿੱਟਾ। ਲੋ ਬਾਈ ਪੂਰੇ 5 ਘੰਟੇ ਤੋਂ ਬਾਅਦ ਮੁੜ ਕੇ ਗੱਡੀ ਆ ਗਈ ਆਪਣੀ ਜਗ੍ਹਾ ਪਰ, ਤੇ ਬੀਬੀਆਂ ਵੀ ਬਾਈ ਆਪਣੀ ਜਗ੍ਹਾ ਪਰ ਪਹੁੰਚ ਗਈਆਂ ਘਰ ਦੀਆਂ ਇੱਧਰ। ਹਾਂ ਬਈ ਹੁਣ ਦੱਸ ਦੇ ਵੀ ਕੋਈ ਰਹੀ ਕਸਰ?
ਕਸਰ ਤਾਂ ਰਹਿ ਗਈ ਜੀ, ਅੱਧੀ ਕੁ ਰਹਿ ਗਈ, ਅੱਧੀ ਕੁ ਕੱਢਤੀ।
ਅੱਛਾ ਹਾਂ, ਇਹ ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ ਲੋ ਬਾਈ ਇੱਧਰ ਭੈਣ ਵੀ ਤੇ ਇੱਧਰ ਜਸ਼ਨ। ਹਾਂ
ਅੱਧੀ ਸ਼ਾਪਿੰਗ ਰਹਿੰਦੀ ਆ।
ਮੀਆਂ ਪਰ ਗਏ ਤੇ ਜਦ ਉੱਥੇ ਵੈਰਾਈਟੀ ਬਹੁਤ ਘੱਟ ਮਿਲੀ ਹੈ, ਕੁਛ ਜਸ਼ਨ ਉੱਥੇ ਪਸੰਦ ਹੀ ਨਹੀਂ ਆਇਆ ਹੈਗਾ ਜੁੱਤੀ। ਸਿੰਪਲ ਪੰਜਾਬੀ ਜੁੱਤੀਆਂ ਤੀਆਂ।
ਆਹ ਆਹ ਮੇਰੇ ਪਿੱਛੇ ਤੇ ਲੱਤਾ
ਹਾਂਜੀ, ਇਹ ਚੁੰਨੀ ਨੂੰ ਲਾਉਣ ਨੂੰ ਲਿਆਈ ਮੈਂ।
ਗੋਟਾ।
ਹਾਂਜੀ, ਪੈਸੇ ਤਾਂ ਲਾਉਂਗੇ ਜੀ।
ਅੱਛਾ, ਇਹ ਕਦ ਲੱਤਾ ਤੁਸੀਂ?
ਜਦ ਅਸੀਂ ਗੱਡੀ ਪਾਰਕ ਲਾਉਣ ਗਏ ਤੇ।
ਅੱਛਾ, ਇਹਨੇ ਜੇ ਕੰਮ ਕਰ ਲਿਆ। ਇਹ ਮੈਂ ਬੱਗੂ ਖਾਤਰ ਵੀ ਕੁਛ ਲੱਤਾ ਏ। ਐਦਾਂ ਟਾਈਮ ਹੈ ਲੈ। ਲੋ ਬਾਈ ਸੂਟ ਸਾਟ ਆਹ ਦੱਸੋ, ਜਿਹੜੀਆਂ ਬਾਈ ਚੁੰਨੀਆਂ ਖਰੀਦ ਹੋਈਆਂ, ਆਹ ਫੁਲਕਾਰੀਆਂ, ਇਹ ਵੀ ਕਿਸੇ ਟਾਈਮ 'ਚ ਖਰੀਦ ਹੋਈਆਂ।
ਹਾਂਜੀ।
ਹੈਂ?
ਹਾਂਜੀ।
ਹੋਰ ਸਮਾਨ ਜਸ਼ਨ ਦੇ ਤੇਰੇ ਆਹ ਜਸ਼ਨ ਦੀਆਂ ਚੂੜੀਆਂ ਹੈਪੀ ਦੇਖ ਲੈ।
ਸੋਹਣੀਆਂ।
ਹੈਂ ਬਾਈ ਦੀਆਂ ਮਨਪਸੰਦ ਦੀਆਂ ਚੀਜ਼ਾਂ ਲੱਤੀਆਂ, ਠੀਕ ਨੀ?
ਸੋਹਣੀਆਂ ਘਰ।
ਇਹ ਆ ਜਗਲੋ ਖਤ ਹੈਂ ਬ੍ਰੈਸਲੇਟ ਦੇਖ ਲਿਆ ਬੂਆ ਨੇ, ਉਹ ਕਿਆ ਏ ਜਿਹੜਾ
ਹਾਂਜੀ, ਦੋ ਬ੍ਰੈਸਲੇਟ ਜਿਹਾ ਵੀ ਤਾਂ ਸੋਹਣੀ ਬੂਜੀ।
ਅਭੀ ਕੱਲੀ ਕੱਲੀ ਪੱਲੀ ਕੱਦੂ ਆ ਕਰ ਤੱਲੀ ਕੱਦੂ ਹੈ।
ਇਹ ਪਤਾ ਨਹੀਂ ਭਾਈ ਕਿਆ ਬੋਲਦੀ, ਕਿਆ ਕਹਿੰਦੀ ਹਰਜੀਤ ਇਹ?
ਸੌਂ ਕੇ ਉੱਠ ਗਿਆ ਜੀ ਇਹ ਤਾਂ ਇਹ।
ਅੱਛਾ ਠੀਕ ਹੈ ਹੈਪੀ, ਹਾਂ
ਹਾਂ ਨਾ ਵਧੀਆ।
ਅਭੀ ਕੱਦੂ ਪੇ
ਓਕੇ ਆ। ਲੋ ਬਾਈ, ਜਸ਼ਨ ਦੀ ਹੈ ਪਸੰਦ ਇਹ ਸਾਰੀ। ਹੁਣ ਤੇਰਾ ਓਕੇ ਆ, ਹੁਣ ਤਾਂ ਨਹੀਂ ਰੋਪੜ ਜਾਣ ਦੀ ਲੋੜ?
ਜਾਣਾ ਏ।
ਅੱਛਾ
ਹਜੇ ਤਾਂ ਇਹ ਤਾਂ ਵੈਸੇ ਆ, ਇਹ ਬ੍ਰੈਸਲੇਟ, ਹਜੇ ਤਾਂ ਚੂੜੀਆਂ ਲੈਣੀਆਂ।
ਲੈ
ਇੱਕ ਗੇੜਾ ਹੋਰ ਆ ਜੀ ਜੀ।
ਕੱਲ੍ਹ ਦਾ ਇੱਕ ਗੇੜ ਨਾਲ ਸਰਜੂ ਪੱਕਾ?
ਹਾਂਜੀ, ਕਿਹਨਾਂ ਸਰਦਾ। ਹਾਂਜੀ।
ਕਿਆ ਪਤਾ ਸ਼ਾਇਦ ਨਾ ਸਰੇ।
ਨਹੀਂ ਫਿਰ ਨਹੀਂ ਜਾਣਾ ਹੈਗਾ ਮੈਂ। ਦੇਖ ਲੈ ਵੀ। ਇਹ ਬੱਗੋ ਖਾਤਰ ਵੀ ਲਿਆਂਦਾ ਕੁਛ। ਹਾਂ ਮੈਂ ਕੁੱਕੂ ਇਤਨੇ। ਚਲੋ ਬਸ ਇੱਕਣਾ ਹੀ ਹੁੰਦਾ ਵਿਆਹ ਦੇ ਵਿੱਚ ਹਨਾ,
ਹਾਂਜੀ ਹਾਂ, ਆਪਣਾ ਘਰ ਦਾ ਵਿਆਹ ਹੈ ਜੀ।
ਹਨਾ, ਜੋ ਪਸੰਦ ਆਈ ਜਾਂਦਾ ਉਹੀ ਉਹੀ ਆਉਣਾ ਹੌਲੀ ਹੌਲੀ ਹਨਾ।
ਹਾਂਜੀ। ਹਾਂਜੀ ਹਾਂ, ਫਿਰ ਟਾਈਮ ਲੱਗਦਾ ਜੀ ਬਾਜ਼ਾਰ 'ਚ ਫਿਰ।
ਕੋਈ ਗੱਲ ਨਹੀਂ। ਆਹ ਜੁੱਤੀ ਨਹੀਂ ਤੀ ਦਿਖਾਈ ਆ ਬਾਈ, ਜੁੱਤੀ ਚੇਂਜ ਹੋ ਕੇ ਆ ਗਈ।
ਹਾਂਜੀ ਹਾਂਜੀ।
ਲੈ ਬਾਈ ਦਿਖਾਈ, ਲੈ ਲੈ ਬਾਈ ਜੁੱਤੀ ਹੋ ਗਈ ਚੇਂਜ ਹਨਾ।
ਦੇਖੋ ਜੀ।
ਠੀਕ ਆ ਹੁਣ
ਹਾਂਜੀ, ਇੱਕ ਲਾਉਂਗਾ ਜੀ ਥੋੜੀ ਜਿਹੀ ਹੋਰ।
ਬਸ ਚੱਕ ਦੇ ਫੱਟੇ, ਤੂੰ ਜੁੱਤੀਆਂ ਪਰੇ ਰਹਿ। ਹਾਂ ਲੋ ਬਾਈ।
ਦੇਖਣ ਜਾਣਾ ਜਿੱਧਰ ਨੂੰ।
ਹੈਂ
ਕੱਪੜੇ ਦੇਖਣ ਨੂੰ ਆਇਆ ਤਾਂ ਫੋਨ ਦੀਦੀ ਕਹਿੰਦੇ ਘਰੇ ਕੱਪੜੇ ਦੇਖਣ ਜਾਣਾ ਜੈਸਮੀਨ ਹੋਰਾਂ ਦੇ।
ਅੱਛਾ ਪੰਮੂ ਨੇ ਤਾਂ ਨਹੀਂ ਕਰਿਆ ਤੰਗ?
ਪੰਮੂ ਨੇ ਪੁੱਛ ਰਹਾ ਥਾ, ਕਹਿੰਦਾ ਮੰਮੀ ਕਿੱਥੇ ਗਈ ਹੈ?
ਕਿਵੇਂ?
ਇੱਕ ਵਾਰ ਤਾਂ ਲੱਭਦਾ ਹੀ ਨਹੀਂ ਜੋਰਾ ਸ਼ੋਰਾ ਨਾਲ ਆ ਕੇ।
ਅੱਛਾ ਹੁਣ ਟਿਊਸ਼ਨ ਚਲੇ ਗਿਆ।
ਟਿਊਸ਼ਨ ਗਿਆ।
ਚੱਲ ਫਿਰ ਜਸ਼ਨ ਉਹ ਕਰ, ਬੂਈ ਨੇ ਚਾਹ ਬਣਾਈ ਵੀ ਆ, ਪਾ ਲੈ ਜਾ। ਇਹ ਇੱਧਰ ਨੀਂਦ ਆ ਰਹੀ ਹੈ, ਆ ਰਹੀ ਨੀਂਦ ਨਾ? ਹੁਣ ਤਾਂ ਕੱਪੜੇ ਸਿਲੈਕਟ ਕਰਕੇ ਆਉਣੇ ਉੱਧਰ।
ਚਲੋ ਜੀ ਬੇਟਾ। ਨਾ ਸਿਲੈਕਟ ਤਾਂ ਉਹਨਾਂ ਨੇ ਕਰੇ ਵੇ ਜੀ, ਉਹ ਦੇ ਦਿਖਾਈ ਕਰਨੀ ਕੱਪੜੇ ਦੀ।
ਬਸ ਠੀਕ ਆ, ਚੱਕ ਦੋ ਫੱਟੇ।
ਵੀ ਕਿਹਨੂੰ ਦੇਣੇ ਆ, ਕਿਹਨੂੰ ਕਿਹਦਾ ਸੂਟ ਆ, ਕਿਹਦਾ ਸੂਟ ਆ।
ਠੀਕ ਆ ਠੀਕ ਆ, ਇਹ ਰੀਤੀ ਰਿਵਾਜ ਨਾ ਖਤਮ ਹੋ ਜਾਵੇ।
ਬੀਬੀਆਂ ਭੈਣਾਂ ਦੇ ਕੰਮ। ਹਾਂਜੀ ਹਾਂ।
ਠੀਕ ਨੀ? ਲਓ ਬਾਈ ਲਿਆਓ ਫਿਰ ਚਾਹ ਲਿਆ ਦਿਓ ਮੈਨੂੰ, ਹੈਪੀ ਅੰਦਰ ਨੂੰ ਭੇਜ ਦੀ।
ਠੀਕ ਹੈ ਜੀ।
ਚਲੋ ਓਕੇ ਬਾਈ।